ਹਾਂਜੀ ਸੰਗਤੇ, ਸਾਡੇ ਪੰਚਾਇਤ ਮੈਂਬਰ ਵਾਟਰ ਵਾਸਤੇ ਲੱਗੇ ਹੋਏ ਆ ਸਫਾਈ ਕਰਨ। ਬਹੁਤ ਮਿਹਨਤੀ ਬੰਦੇ ਆ, ਦੱਬੀ ਤੁਰੇ ਆਉਂਦੇ ਕੰਮ ਨੂੰ। ਹਾਂਜੀ ਮੈਂਬਰ ਸਾਹਿਬ, ਕੀ ਹਾਲ ਆ ਜੀ?
ਹਾਂਜੀ, ਕਿਵੇਂ ਹੋ ਵਾਹਿਗੁਰੂ ਜੀ?
ਵਾਹਿਗੁਰੂ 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 ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਬੇਨਤੀ ਆ ਸੰਗਤੇ ਇਹ ਆ ਨਾ ਜਿਹੜਾ ਵਾਟਰ ਬਾਗ ਦੇ ਵਿੱਚ ਆਪਣੇ ਘਾਹ ਹੈ, ਇਹ ਨਾ ਸ਼ੁਰੂਆਤ ਕੀਤੀ ਅੱਜ ਆ ਬਾਈ ਆ ਸੂਬਾ ਜੀ, ਬਾਈ ਬਾਘਾ, ਮਨਦੀਪ, ਤੇ ਇਹ ਨਾ ਆਪਾਂ ਇੱਕ ਦਿਨ ਸਾਰੇ ਇਕੱਠੇ ਹੋ ਕੇ ਤੇ ਆ ਸਾਰੇ ਵਾਟਰ ਦੀ ਸਫਾਈ ਕਰਨੀ।
ਚੱਕੀ ਆਉਣੇ ਆ।
ਮਾੜਾ ਦਿਖਾ ਦਿਓ ਜੀ ਉਧਰਲੀ ਸਾਈਡ
ਹਾਂ, ਸਾਰੀ ਪੰਚਾਇਤ ਹੀ ਸਾਰੀ ਲੱਗ ਜੀ,
ਨਹੀਂ ਨਹੀਂ, ਬਸ ਕਰ ਹੀ ਦੇਵਾਂਗੇ ਇੱਕ ਅੱਧੇ ਦਿਨ ਦੇ ਵਿੱਚ ਸਾਰੀ ਆ ਲੱਗੇ ਹੋਏ ਆ ਮਣ ਦੇ ਨਾਲ।
ਹੈ।
ਸਾਰੀ ਪੰਚਾਇਤ ਹੀ ਇੱਕ ਵਾਰੀ ਸਹਿਯੋਗ ਦੇਵੇ ਆਪਾਂ ਨੂੰ।
ਹਾਂ, ਸਾਰੇ ਪੰਚਾਇਤ ਵਾਲੇ ਵੀਰ ਆਉਣਗੇ, ਨਾਲੇ ਨਾਲੇ ਨਗਰ ਦੇ ਸੇਵਾ ਹੈ, ਬੜੀ ਵੱਡੀ ਸੇਵਾ ਜੀ ਇੱਥੇ ਸਫਾਈ ਹੋਵੇ ਨਾ।
ਹਾਂ ਜੀ, ਹਾਂ, ਸੇਵਾ ਹੀ ਸਾਂਝੀ ਤਾਂ ਸੇਵਾ ਹੀ ਹੁੰਦੀ ਸਾਂਝੇ ਕੰਮ ਦੀ।
ਹਾਂ, ਆ ਸਾਰੀ ਸੇਵਾ ਨਾ ਹੋ ਜਾਣੀ ਹੈ, ਕਿਉਂਕਿ ਨਗਰ ਮੂਹਰੇ ਕੀ ਲੱਗਦਾ ਤੇ ਐਂ ਬਸ, ਨਾਲੇ ਸਿਹਤ ਬਣ ਜਾਂਦੀ ਇਹਦੇ ਨਾਲ ਮਨਦੀਪ।
ਨਗਰ ਮੂਹਰੇ ਕੁਛ ਨਹੀਂ ਲੱਗਦਾ ਜੀ।
ਸਹੀ ਗੱਲ ਆ।
ਹਾਂ, ਸਿਹਤ ਵੀ ਵਧੀਆ ਬਣਦੀ ਹੈ। ਅੱਜ ਤਾਂ ਥੋੜਾ
ਆਪਾਂ ਨੂੰ ਅੱਜ ਮੈਂਬਰ ਸਾਹਿਬ ਕਹਿੰਦੇ ਆਪਾਂ ਉਹਦੇ ਹੱਥੀਂ ਕਰਕੇ ਸਾਰਾ ਕੁਝ,
ਹੋਰ ਜੀ ਮੈਂਬਰ ਸਾਹਿਬ? ਅੱਛਾ ਜੀ,
ਸ਼ੁਰੂ ਆ।
ਕਹਿੰਦੇ ਆਪਾਂ ਹੀ ਸਫਾਈ ਕਰਦੇ ਹਾਂ, ਹੋਰ ਤਾਂ ਨਹੀਂ ਕੋਈ ਆਉਂਦਾ।
ਸਹੀ ਆ, ਸਹੀ ਆ ਜੀ, ਸਹੀ।
ਕਿਉਂ ਬਾਈ ਬਾਗਾ ਜੀ?
ਠੀਕ ਆ ਜੀ। ਮੈਂ ਕਿਹਾ ਦੱਬ ਦਿਓ ਗਿੱਲੀ ਫਿਰ।
ਨਹੀਂ ਲੱਗਿਆ ਕਰੋ, ਲਾਇਆ ਕਰੋ, ਮਿਹਨਤ ਦਾ ਮਿਹਨਤ ਹੀ ਆ, ਸੇਵਾ ਦੀ ਸੇਵਾ ਨਾਲੇ ਮਿਹਨਤ ਆ ਜੀ।
ਹੋਰ।
ਬਹੁਤ ਵਧੀਆ ਤੁਹਾਡਾ ਉਪਰਾਲਾ ਇਹ। ਆਇਆ ਕਰੋ, ਰੋਜ਼ ਲਾਇਆ ਕਰੋ, ਕਰ ਦਿਓ ਇਹ ਸਾਰਾ ਕੰਮ, ਖਿੱਚ ਦਿਓ।
ਬਸ ਬਸ, ਕੋਈ ਨਹੀਂ ਜੀ, ਜ਼ਰੂਰ ਜ਼ਰੂਰ, ਘੰਟਾ ਅੱਧਾ ਘੰਟਾ
ਹਾਂ, ਥੋੜੇ ਟਾਈਮ 'ਚ ਨਾ ਨਿਬੇੜ ਦਿਓ ਕੰਮ ਇਹ।
ਇਹ ਸੇਵਾ ਕਰਨੀ ਆ ਪਰ ਰਲ ਕੇ।
ਨਹੀਂ ਨਹੀਂ, ਚਾਹੀਦਾ ਹੀ ਹੈ ਵਾਟਰ ਵਾਸਤੇ ਤਾਂ ਸਾਫ ਸੁਥਰਾ ਹੀ ਚਾਹੀਦਾ।
ਆ ਹੁਣ ਸਿਆਲ ਆ ਗਿਆ, ਫਿਰ ਘਾਹ ਉੱਠਣਾ ਨਹੀਂਗਾ, ਤੇਰਾ ਮਰ ਗਿਆ ਨਾ।
ਹਾਂ ਹਾਂ, ਫੇਰ ਤਾਂ ਨਹੀਂ ਉੱਠਦਾ।
ਹਾਂ, ਤੇ ਫੇਰ ਆਪਾਂ ਉੱਠਣ ਦੇਣਾ ਹੀ ਨਹੀਂ, ਅਗਲੀ ਵਾਰ ਤੋਂ ਗੇਤਰੇ ਹੀ ਮਾਰਦਾ ਕਰਾਂਗੇ। ਕਿਉਂ ਰੂੜੇ ਵਾਲਾ ਬੋਲਦਾ ਹੀ ਨਹੀਂ ਤੂੰ?
ਮੈਂ ਕੀ ਬੋਲਾਂ?
ਬੋਲ ਓਏ।
ਕੋਈ ਗੱਲ ਨੀ ਯਾਰ, ਕੋਈ ਗੱਲ ਨੀ, ਸੰਗਤ ਬੋਲੀ ਜਾਂਦੀ, ਸੰਗਤ ਮਗਰ ਹੀ ਆਪਾਂ।
ਹੈਂ ਤਾਏ ਰੂੜੇ ਵਾਲਿਆ,
ਓਏ ਆਪਾਂ ਸੰਗਤ ਮਗਰ ਹੀ ਆ।
ਅੱਗੇ ਨਾ ਲੱਗੀ ਕਦੇ, ਪਿੱਛੇ ਰਹੀ ਤੂੰ।
ਕੋਈ ਨਹੀਂ।